ਸੰਗਰੂਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭੱਠਾ ਮਜ਼ਦੂਰ ਯੂਨੀਅਨ ਸੰਗਰੂਰ ਦੀ ਸਰਬਸੰਮਤੀ ਨਾਲ ਚੋਣ ਸੰਪੰਨ ਹੋਈ ਹੈ, ਜਿਸ ਵਿੱਚ ਦਿਲਵਰ ਖਾਨ ਨੂੰ ਯੂਨੀਅਨ ਦਾ ਪ੍ਰਧਾਨ ਚੁਣਿਆ ਗਿਆ ਹੈ। ਇਹ ਚੋਣ ਕਿਸਾਨ ਮਜ਼ਦੂਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਕੁਲਦੀਪ ਸਿੰਘ ਨੀਟੂ ਦੀ ਅਗਵਾਈ ਹੇਠ ਕਰਵਾਈ ਗਈ, ਜਿੱਥੇ ਸਾਰੇ ਮਜ਼ਦੂਰਾਂ ਨੇ ਸਹਿਮਤੀ ਨਾਲ ਦਿਲਵਰ ਖਾਨ ਦੇ ਨਾਮ ਤੇ ਮੋਹਰ ਲੱਗੀ। ਨਵ ਚੁਣੇ ਪ੍ਰਧਾਨ ਦਿਲਵਰ ਖਾਨ ਨੇ ਮਜ਼ਦੂਰਾਂ ਦਾ ਧੰਨਵਾਦ ਕਰਦੇ ਹੋਏ ਵਿਸ਼ਵਾਸ ਦਿਵਾਇਆ ਕਿ ਉਹ ਉਹਨਾਂ ਨੂੰ ਸੌਂਪੀ ਗਈ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ ਅਤੇ ਭੱਠਾ ਮਜ਼ਦੂਰਾਂ ਦੀਆਂ ਮੁਸ਼ਕਲਾਂ ਦੇ ਹੱਲ ਲਈ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਇਸ ਮੌਕੇ ਸੰਗਰੂਰ ਜ਼ਿਲ੍ਹੇ ਤੋਂ ਵੱਖ-ਵੱਖ ਭੱਠਿਆਂ ਤੋਂ ਵੱਡੀ ਗਿਣਤੀ ਵਿੱਚ ਮਜ਼ਦੂਰ ਹਾਜ਼ਰ ਰਹੇ ਅਤੇ ਨਵੀਂ ਲੀਡਰਸ਼ਿਪ ਲਈ ਸਮਰਥਨ ਜ਼ਾਹਿਰ ਕੀਤਾ। ਸੰਗਰੂਰ ਤੋਂ ਗੁਰਜੀਤ ਸਿੰਘ ਦੀ ਰਿਪੋਰਟ।
ਮੈਂ ਦਿਲਬਰ ਖਾਂ ਜੀ, ਪਿੰਡ ਮੇਰਾ ਕਾਂਜਲੀ ਹੈਗਾ ਤੇ ਸੰਗਰੂਰ ਦੇ ਜੋ ਭੱਠੇ ਨੇਗੇ ਉਹਨਾਂ ਦੇ ਮੁੱਦਿਆਂ ਤੇ, ਜੋ ਕਿ ਮਤਲਬ ਭੱਠੇ ਦੇ ਭਰਾਈ ਦਾ ਕੰਮ ਕਰਦੇ ਆ, ਸਾਨੂੰ ਸਹੀ ਰੇਟ ਨਹੀਂ ਮਿਲਦਾ ਹੈਗਾ ਜੀ। ਠੀਕ ਹੈ ਜੀ। ਤੇ ਉਸ ਸਿਲਸਿਲੇ ਤੇ ਚੱਲਦੇ ਹੋਏ ਤਾਂ ਮੈਨੂੰ ਮੇਰੇ ਭਰਾਵਾਂ ਨੇ, ਜਿਹੜੇ ਜਮਾਂਦਾਰ ਨੇ ਭਾਈ ਸਾਰੇ, ਇਹਨਾਂ ਨੇ ਮੈਨੂੰ ਕਿਸਾਨ ਮਜ਼ਦੂਰ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਚੁਣਿਆ ਜੀ। ਠੀਕ ਹੈ ਜੀ। ਇਸ ਲਈ ਅਸੀਂ ਆਪਣੇ ਜੋ ਰੇਟ ਲੈਣੇ ਨੇ ਜੇ ਆਪਣੇ ਡੀਸੀ ਅਫਸਰ ਸਾਹਿਬਾਨ ਅੱਗੇ ਪੇਸ਼ ਕਰਾਂਗੇ।
ਕੀ ਮੁਸ਼ਕਲਾਂ ਨੇ ਮਜ਼ਦੂਰਾਂ ਦੀਆਂ?
ਮੁਸ਼ਕਲਾਂ ਮਜ਼ਦੂਰਾਂ ਦੇ ਇਹ ਨੇ ਜੀ ਵੀ ਕੰਮ ਕਰਦੇ ਜੀ ਅਸੀਂ 7-7, 8-8 ਮਹੀਨੇ, ਵੀ ਸਾਨੂੰ ਬਚਤ ਕੁਝ ਨਹੀਂ ਹੁੰਦੀ ਹੈਗੀ। ਖਪਾਈ ਜ਼ਿਆਦਾ ਹੈ ਤੇ ਬਚਤ ਕੁਝ ਨਹੀਂ ਹੁੰਦੀ ਹੈਗੀ।
ਭੱਠਾ ਮਾਲਕਾ ਕੀ ਕਹਿੰਦੇ ਨੇ ਤੁਹਾਡੇ ਨਾਲ?
ਭੱਠਾ ਮਾਲਕ ਰੇਟ ਹੀ ਨਹੀਂ ਦਿੰਦੇ ਜੀ।
ਨਹੀਂ ਰੇਟ ਦਿੰਦੇ ਤਾਂ ਕੀ ਸੰਘਰਸ਼ ਕਰੋਗੇ ਤੁਸੀਂ?
ਸੰਘਰਸ਼ ਕਰਾਂਗੇ ਜੀ, ਜਿਵੇਂ ਆਪਣੇ ਭਾਈਆਂ ਦੀ ਸਲਾਹ ਹੈਗੀ। ਸਾਰਾ ਜਿੱਥੇ ਵੀ ਸਾਨੂੰ ਕੋਈ ਧਰਨਾ ਲਾਉਣਾ ਪਿਆ, ਭੁੱਖ ਹੜਤਾਲ ਤੇ ਬੈਠਣਾ ਪਿਆ, ਜੋ ਵੀ ਮੰਨ ਲਓ ਪਰਚਾ ਰੇਟ ਆਉਂਦਾ ਗਾ, ਉਹ ਅਸੀਂ ਲੈ ਕੇ ਆਵਾਂਗੇ।
ਦਿਹਾੜੀ ਕੀ ਹੈ ਤੁਹਾਡੀ?
ਦਿਹਾੜੀ ਤਾਂ ਜੀ ਬਸ ਭੱਠਿਆਂ ਤੇ ਲਾ ਲਓ ਵੀ ਕੋਈ 400, ਕੋਈ 500, ਇਦਾਂ ਦੀ ਹੈ ਜੀ।
ਤੁਹਾਡੇ ਹੋਰ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਭੱਠਿਆਂ ਤੇ?
ਹੋਰ ਸਹੂਲਤ ਕੋਈ ਨਹੀਂ ਹੈਗੀ ਜੀ। ਨਾ ਸਾਨੂੰ ਲੱਕੜ ਮਿਲਦੀ ਹੈ ਜੀ। ਲੱਕੜ ਤਾਂ ਸਾਨੂੰ ਮਿਲਦੀ ਨਹੀਂ ਹੈਗੀ। ਪਾਣੀ ਹੈ ਉਹ ਅਸੀਂ ਮੋਟਰ ਦੀ ਪੀਂਦੇ ਹੈਗਾ।
ਸੰਗਰੂਰ ਦੀ ਗੱਲ ਕਰ ਲਈਏ ਤੇ ਕਿੰਨੇ ਕੁ ਭੱਠੇ ਹੋਣਗੇ ਸੰਗਰੂਰ 'ਚ?
ਸੰਗਰੂਰ 'ਚ ਤਾਂ ਭੱਠੇ
ਨਾਰਮਲੀ?
ਨਾਰਮਲੀ 200 ਪਲੱਸ ਭੱਠੇ ਹੋਣਗੇ।
ਅੱਛਾ। ਹਾਂਜੀ। ਅੱਛਾ, ਅੱਛਾ। ਤੇ ਹੁਣ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਅਗਲੀ ਰਣਨੀਤੀ ਹੈ ਜੀ, ਅਸੀਂ ਮੰਗ ਪੱਤਰ ਦੇਵਾਂਗੇ ਜੀ ਡੀਸੀ ਸਾਹਿਬਾਨ ਅੱਗੇ, ਤੇ ਉਸ ਤੋਂ ਬਾਅਦ ਦੇਖਦੇ ਉਹਨਾਂ ਦੇ ਕੀ ਸੁਝਾਅ ਨੇ।
ਨਹੀਂ ਫਿਰ?
ਨਹੀਂ ਫਿਰ ਸੰਘਰਸ਼ ਲੜਾਂਗੇ ਜੀ, ਜਿੱਥੇ ਵੀ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ ਜੀ।